ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਪਰਮਿੰਦਰ ਕੌਰ ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ ਸਾਰਿਆਂ ਤੋਂ ਪਹਿਲਾਂ ਸਾਰਿਆਂ ਨੂੰ ਦਵਾ ਦੀ ਬਹੁਤ ਬਹੁਤ ਬਧਾਈ ਹੈ ਸਾਰਿਆਂ ਲਈ ਦਵਾ ਦੀ ਖੁਸ਼ੀਆਂ ਭਰੀ ਆਵੇ ਤੇ ਅੱਜ ਆਪਾਂ ਤੁਹਾਨੂੰ ਇਹ ਜਿਹੜੇ ਸੂਟ ਹੈ ਚੱਕ ਪਿਛ ਇੰਨਾ ਤੇ ਹੈ ਕਿਸੇ ਵੀ ਭੈਣ ਨੇ ਤਿਆਰ ਕਰਵਾਉਣਾ ਹੋਵੇ ਆਪਣੇ ਕੋਲ ਕਲਰ ਹੈਗੇ ਆ ਤੇ ਇਹ ਆਪਣਾ ਸੂਟ ਆਰਡਰ ਤੇ ਬਣਾਣਾ ਹੈ ਇਹ ਤੇ ਇਹ ਥੋੜਾ ਜਿਹਾ ਪਿੱਕਾ ਹੁੰਦਾ ਥੋੜਾ ਜਿਹਾ ਇਸ ਤਰ੍ਹਾਂ ਦਾ ਸੂਟ ਹੈ ਇਹ ਕਲਰ ਹੈਗਾ ਇਹ ਪਛਵੀਨ ਨੇ ਛਲਕਾ ਪਛਵੀਨਾਂ ਦਾ ਸੂਟ ਹੈ ਤੇ ਆਪਾਂ ਆਰਡਰ ਤੇ ਸਿੰਧੀ ਬੁਟੀ ਦਾ ਤਿਆਰ ਕਰਨਾ ਹੈ ਸੂਟ ਜਦੋਂ ਆਪਾਂ ਉਹਦਾ ਡਿਜ਼ਾਈਨ ਬਣਾਵਾਂਗੇ ਉਦੋਂ ਵੀ ਤੁਹਾਨੂੰ ਦੱਸਾਂਗੇ ਤਿਆਰ ਹੋਏ ਵੀਡੀਓ ਪਾਵਾਂਗੇ ਤੇ ਇਹ ਕਲਰ ਆਪਣੇ ਕੋਲੇ ਇਹ ਕਲਰ ਦੇ ਆਪਣੇ ਕੋਲ ਦੋ ਸੂਟ ਹੈ ਵੇਖੋ ਬਹੁਤ ਸੋਹਣਾ ਕਲਰ ਹੈ ਬਹੁਤ ਹੀ ਪਿਆਰਾ ਤੇ ਟੂ ਸ਼ੇਡ ਦੇ ਵਿੱਚ ਹੈਗਾ ਇਹ ਦੇਖੋ ਅੰਦਰਲੇ ਪਾਸਿਓਂ ਇਹ ਜੋ ਤਾਂ ਤੁਹਾਰੀ ਦੀ ਹੈ ਟੂ ਸ਼ੇਡ ਹੈ ਇਹ ਲੇਕਿਨ ਬਹੁਤ ਸੋਹਣਾ ਕੱਲਾ ਰਿਹਾ ਇਹ ਥੋੜਾ ਜਿਹਾ ਤੁਹਾਨੂੰ ਇਹ ਜਿਹਾ ਥੋੜਾ ਜਿਹਾ ਫਿੱਕਾ ਹੁੰਦਾ ਹੈ ਤੇ ਥੋੜਾ ਜਿਹਾ ਡਾਰਕ ਹੈ ਇਹ ਕਿਸੇ ਪਾਇਨ ਨੇ ਸਿੰਦੀ ਉਟੀ ਦਾ ਨੀਡਲ ਵਰਕ ਦਾ ਤੇ ਪੇਂਟ ਵਾਲੀ ਮਸ਼ੀਨ ਵਰਕ ਵਾਲੇ ਸੂਟ ਤਿਆਰ ਕਰਵਾਉਣੇ ਹੁਣ ਆਪਾਂ ਤਾਂ ਕਰਵਾ ਸਕਦੇ ਆ ਇੱਕ ਕਲਰ ਆਪਣੇ ਕੋਲ ਇਹ ਹੈ ਬਰੋਜੀ ਕਲਰ ਹੈ ਇਹ ਵੀ ਬਹੁਤ ਪਿਆਰਾ ਕਲਰ ਹੈ ਬਹੁਤ ਹੀ ਸੋਹਣਾ ਕਲਰ ਹੈ ਇਹ ਤੇ ਤੁਸੀਂ ਸਾਨੂੰ WhatsApp ਤੇ ਆਰਡਰ ਕਰ ਸਕਦੇ ਹੋ ਸੂਟ ਹੁਣ ਤੁਹਾਨੂੰ ਹੋਰ ਕਲਰ ਭਾਉਨੇ ਹੋਰ ਸੂਟ ਦਿਖਾਉਣੇ ਆ ਇੱਕ ਆਪਣੇ ਕੋਲ ਇਹ ਕਲਰ ਹੈ ਇਹ ਵੀ ਬਹੁਤ ਸੋਹਣਾ ਕਲਰ ਹੈ ਇਹ ਸੂਟ ਦਾ ਇਹ ਵੀ ਆਪਣਾ ਆਰਡਰ ਤੇ ਬਣਨਾ ਹੈ ਇਹ ਵੀ ਸਿੰਧੀ ਬੁਟੀ ਦਾ ਬਣਨਾ ਸੂਟ ਇਹ ਇਹ ਆਪਾਂ ਬਣਾਵਾਂਗੇ ਦੂਜਾ ਬਲੂਨ ਉਹ ਗੁਲਾਬ ਦੇ ਫੁੱਲ ਵਾਂਗੂੰ ਪੈਂਦਾ ਜਣਾ ਉਹ ਸਾ ਡਿਜ਼ਾਈਨ ਦਾ ਬਣਾਉਣਾ ਆਪਾਂ ਇਹ ਸੂਟ ਆਹਾਂ ਤੇ ਆਹ ਸਿੰਧੀ ਬੁਟੀ ਦਾ ਬਣਾਉਣਾ ਆਪਾਂ ਕੋਈ ਵੀ ਸੂਟੇ ਚੋ ਪਸੰਦ ਹੋਵੇ ਤੁਸੀਂ ਤਿਆਰ ਕਰਵਾ ਸਕਦੇ ਹੋ ਇਹ ਇਹ ਚਾਰੇ ਸੂਟ ਸ਼ੜਕ ਪਸ਼ਮੀਨਾ ਤੇ ਹੈ ਚਾਰੇ ਇਹ ਛਿੰਦੀ ਬੂਟੀ ਦਾ ਬਣਨਾ ਇੱਕ ਇਹਨਾਂ ਚੋ ਆ ਛਿੰਦੀ ਬੂਟੀ ਦਾ ਬਣਨਾ ਆਰਡਰ ਤੇ ਇਹ ਦੂਜਾ ਜਿਹੜਾ ਗਲਾਬ ਦੇ ਫੁੱਲਾਂ ਨੂੰ ਕਢਾਈ ਹੁੰਦੀ ਹੈ ਨੀਡਲ ਵਰਕ ਉਹ ਕਰਨੀ ਆ ਆਪਾਂ ਇੱਕ ਸੂਟ ਆਪਣੇ ਕੋਲ ਇਹ ਹੈ ਸ਼ੜਕ ਪਸ਼ਮੀਨਾ ਦਾ ਇਹ ਸ਼ੜਕ ਪਸ਼ਮੀਨਾ ਨਹੀਂ ਇਹ ਪਸ਼ੀਨ ਪਸ਼ਮੀਨੇ ਦਾ ਹੀ ਸੂਟ ਹੈ ਦੇਖੋ ਕਰਦੀ ਚ ਪਾਉਣ ਵਾਲਾ ਇਹ ਵੀ ਬਹੁਤ ਸੋਹਣਾ ਕਲਰ ਹੈ ਕਿਸੇ ਵੀ ਭੈਣ ਨੂੰ ਇਹ ਪਸੰਦ ਆਵੇ ਆਪਣੇ ਕੋਲ ਪੰਜ ਕਲਰ ਹੈ ਚਾਰ ਕਲਰ ਆਪਣੇ ਕੋਲ ਤੁਸੀਂ ਕੋਈ ਵੀ ਤਿਆਰ ਕਰਵਾ ਸਕਦੇ ਹੋ ਆਪਾਂ ਤਾਂ ਦੇਖੋ ਇੱਕ ਇਹ ਵਾਲਾ ਹੈ ਇਹ ਵਾਲਾ ਇਹਦੇ ਨਾਲ ਦਾ ਸੀ ਲਿਆ ਕੇ ਕਰ ਕਰ ਦੇਾਂਗੇ ਜੇ ਕਿਸੇ ਨੂੰ ਪਸੰਦ ਹੋਵੇ ਆਪਾਂ ਆਰਡਰ ਕਰ ਸਕਦੇ ਹੋ ਇਹ ਤਾਂ ਆਪਾਂ ਆਰਡਰ ਤੇ ਬਣਾਉਣਾ ਹੈ ਇਹ ਆਪਣੇ ਕੋਲ ਹੈਗੇ ਜੇ ਤੁਸੀਂ ਕਰਵਾਉਣਾ ਹੈ ਇਹ ਵੀ ਆਪਾਂ ਬਣਾਉਣਾ ਹੈ ਛੋਟਾ ਤੇ ਇਹ ਵੀ ਇੱਕ ਸੂਟ ਬਣਾਉਣਾ ਬਣਾਉਣਾ ਆਪਾਂ ਤੇ ਇੱਕ ਆਪਣੇ ਕੋਲੇ ਹੈਗਾ ਇਹ ਵਾਲਾ ਇਹ ਛਿੰਦੀ ਬੁੱਟੀ ਦਾ ਬਣਾਉਣਾ ਆਪਾਂ ਤੇ ਇੱਕ ਸੂਟ ਆਪਣੇ ਕੋਲੇ ਇਹ ਦੋ ਸੂਟ ਆਪਣੇ ਕੋਲੇ ਹੈਗੇ ਜੇ ਕਿਸੇ ਨੇ ਇਹਨਾਂ ਚੋਂ ਕਰਾਉਣਾ ਹੋਵੇ ਤੇ ਜੇ ਇਹਨਾਂ ਚੋਂ ਕਿਸੇ ਨੂੰ ਵੀ ਤੱਲਰ ਪਸੰਦ ਆਵੇ ਤਾਂ ਆਪਾਂ ਨੂੰ ਆਰਡਰ ਦੇ ਸਕਦੇ ਆ ਤੇ ਆਪਾਂ ਲਿਆ ਕੇ ਬਣਾ ਦੇਵਾਂਗੇ ਇਹ ਚਾਰ ਸੂਟ ਹੈਗੇ ਸ਼ਕਪਿਛਵੀਨਾਂ ਤੇ ਇਹ ਪਿਛਵੀਨ ਤੇ ਇਹ ਤੇ ਵੀਡੀਓ ਨੂੰ ਮੀਡਗੋ ਵਧੀਆ ਲੱਗੀ ਤਾਂ ਲਾਇਕ ਜ਼ਰੂਰ ਕਰੋ ਚੈਨਲ ਨੂੰ ਸਬਸਕ੍ਰਾਈਬ ਕਰੋ ਘੰਟੀ ਬਟਨ ਜ਼ਰੂਰ ਦਬਾਇਆ ਕਰੋ ਕਿਉਂਕਿ ਜਿਹੜੀ ਵੀਡੀਓ ਪਾਗੇ ਅਸੀਂ ਤੁਹਾਡੇ ਕੋਲ ਪਹੁੰਚੇ ਮੀਡਗੋ ਵੇਖਣ ਲਈ ਧੰਨਵਾਦ ਲਾਸਟ ਦੇ ਵਿੱਚ ਫਿਰ ਸਾਰਿਆਂ ਨੂੰ ਦੀਵਾਲੀ ਦੀਆਂ ਬਹੁਤ-ਬਹੁਤ ਵਧਾਈਆਂ ਤੇ ਵੀਡੀਓ ਨੂੰ ਐਂਡ ਟਿੱਕਰ ਜ਼ਰੂਰ ਦੇਖਿਆ ਕਰੋ ਚੈਨਲ ਨੂੰ ਕਰੋ ਸਬਸਕ੍ਰਾਈਬ ਘੰਟੀ ਬਟਨ ਜ਼ਰੂਰ ਦਬਾਓ ਕਿਸੇ ਵੀ ਭੈਣ ਨੇ ਨੀਡਰ ਵਰਕ ਸਿੰਧੀ ਬੂਟੀ ਦਾ ਮਸ਼ੀਨ ਵਰਕ ਤੇ ਪੀਂਟ ਵਾਲਾ ਸੂਟ ਤਿਆਰ ਕਰਵਾਵਣਾ ਹੋਵੇ ਆਪਾਂ ਤੋਂ ਕਰਵਾ ਸਕਦੀ ਹੈ ਚਲੋ ਜੀ ਆਪਾਂ ਅਗਲੀ ਵੀਡੀਓ ਵਿੱਚ ਮਿਲਦੇ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ